ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਲੌਂਗੋ ਦੇਵਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ ਜੀ। ਇਹ ਫਿਰੋਜ਼ਪੁਰ ਦਾ ਆਪਾਂ ਲਾਸਟ ਪਿੰਡ ਕਹਿ ਸਕਦੇ ਆ ਜੀ, ਕਿਉਂਕਿ ਇਸ ਤੋਂ ਅੱਗੇ ਜਿਹੜਾ ਨਾਲ ਦਾ ਪਿੰਡ ਆ ਜੀ ਦੌਲਤਪੁਰਾ, ਉਹ ਮੋਗੇ 'ਚ ਰਹਿ ਜਾਂਦਾ ਜੀ।
ਮੋਗੇ 'ਚ ਆਉਂਦਾ ਜੀ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਖੂਬਸੂਰਤ ਜਰਸੀ ਲੈ ਕੇ ਆਏ ਆ, ਓਰੀਜਨਲ ਪੰਜਾਬ ਵਾਲੀ ਜੀ। ਕੱਦ ਵਜਨ ਬੇਲ ਦੀ ਪੂਰੀ ਚੰਗੀ ਹੈ ਤੇ ਦੁੱਧ ਰਿਕਾਰਡ ਵੀ ਬਾਈ ਚੰਗਾ ਦੱਸਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਤੇਜ ਸਿੰਘ ਆ ਜੀ, ਵੈਸੇ ਵਪਾਰ ਲਾਈਨ 'ਚ ਤੇਜੀ ਕਹਿੰਦੇ ਆ।
ਪਿੰਡ।
ਪਿੰਡ ਆਪਣਾ ਲੌਂਗੋ ਦਿਓ ਆ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ।
ਠੀਕ ਹੈ ਜੀ। ਠੀਕ। ਮੋਬਾਈਲ ਨੰਬਰ ਜੀ।
9781215068।
ਠੀਕ ਹੈ ਵੀਰੇ, ਜੀਰਾ ਆਪਾਂ ਨੂੰ ਕਿੰਨੀ ਵਾਟ ਪੈ ਜਾਂਦਾ?
ਜੀਰਾ 10 ਕਿਲੋਮੀਟਰ ਪੈਂਦਾ ਜੀ, ਤਲਵੰਡੀ ਭਾਈ ਇੱਥੋਂ 14-15 ਪੈ ਜਾਂਦਾ ਤੇ ਡਗਰੂ ਫਾਟਕ 8-9 ਕਿਲੋਮੀਟਰ ਪੈ ਜਾਂਦੇ ਆ।
ਤੇ ਡਗਰੂ ਵਾਲੇ ਫਾਟਕ ਜੀ। ਠੀਕ ਹੈ ਵੀਰੇ, ਤੇ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਣਾ ਇਹਨੇ ਜੀ।
ਸਮਾਂ ਕਿੰਨਾ ਲਊਗੀ ਜੀ?
ਬਸ 4-5 ਦਿਨ ਤਕਰੀਬਨ ਲੈ ਜੂ ਇਹ।
ਡੇਟ ਮੁਤਾਬਕ ਜੀ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਪਿਆ ਜੀ ਦੁੱਧ ਕਰਮ ਵਾਲੀ?
ਦੁੱਧ 20 ਪਲੱਸ ਤਾਂ ਪਿਉਣਾ ਚਾਹੀਦਾ ਇਹਨੂੰ ਜੀ।
ਹੱਕ ਆ ਦੇਣ ਦਾ, ਵੱਡੀ ਹੈ ਵੈੜ ਵੀਰੇ।
ਹਾਂਜੀ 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 ਹਾਂਜੀ। ਚੰਗੀ ਸੀਲ ਠੰਡੀ ਸੀ।
ਥਣਾ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ, ਸੀਲ ਸਲੱਗ ਵੀ ਫੁੱਲ ਹੈ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ, ਬਿਲਕੁਲ ਗਰੰਟੀ ਆ ਜੀ, ਬਿਲਕੁਲ। ਆ ਸੀਲ ਸੱਗ ਪੂਰੀ ਆ, ਤੁਹਾਡੇ ਸਾਹਮਣੇ ਆ। ਜਿਵੇਂ ਮਰਜ਼ੀ ਹੱਥ ਭਾਵੇਂ ਬੱਚੇ ਥੱਲੇ ਲੱਗੀ ਜਾਣ, ਕੋਈ ਪਰਵਾਹ ਨਹੀਂ।
ਇਹ ਤਾਂ ਗੱਲ ਹੈਗੀ ਹੈ ਜੀ,
ਬਾਕੀ ਉੱਪਰ ਵੀ ਮਾੜਾ ਮੋਟਾ ਕਈ ਪਸ਼ੂ ਡਰ ਜਾਂਦਾ, ਪਰ ਐ ਕੋਈ ਚੱਕਰ ਨਹੀਂ ਹੋਣਾ ਆਪਣੇ ਘਰੇ।
ਉਹ ਤਾਂ ਵੱਖਰੀ ਗੱਲ ਹੈ ਜੀ, ਜਾਣੀ ਲੱਤ ਛਾੜ ਵਾਲੀ ਹੈ ਨੀ ਗੇ।
ਹਾਂਜੀ, ਹਾਂ ਹਾਂ, ਬਿਲਕੁਲ। ਉਹ ਨਹੀਂ ਜੀ ਵੀ ਆਪਾਂ ਆਪਦੇ ਲਿਹਾਜ਼ ਵਾਲੀ ਜਗ੍ਹਾ ਆਪਣੀ ਖਰੀਦੀ ਆ ਜੀ ਕਹੋ ਇਹ।
ਠੀਕ ਹੈ ਜੀ, ਖਾਸ ਬੰਦੇ ਤੋਂ ਹੀ ਆਈ ਹੈ।
ਆਪਾਂ ਆਪਦੀ ਲਿਹਾਜ਼ ਵਾਲੀ ਜਗ੍ਹਾ ਤੋਂ ਲਈ ਆ, ਉਹਨਾਂ ਨੇ ਗਰੰਟੀ। ਹਾਂਜੀ, ਖਾਸ ਤੋਂ ਆਈ ਆਪਣੇ ਤੋਂ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ ਨਾਲ ਦੀ ਨਾਲ।
ਹਾਂਜੀ, ਬਾਕੀ ਆਪਣੀ ਕਿਸਮਤ ਹੁੰਦੀ ਆ।
ਇਹ ਤਾਂ ਬਾਕੀ ਜੀ ਦੁੱਧ ਤਾਂ ਅਗਲੇ ਦੀ ਸੇਵਾ ਦਾ ਤੇ ਕਰਮਾਂ ਦਾ ਜੀ।
ਹਾਂ ਹਾਂ, ਸੇਵਾ ਦਾ ਜੀ, ਬਿਲਕੁਲ ਜੀ, ਬਿਲਕੁਲ।
ਸੂਆ ਬਾਈ ਦੱਸਦਾ ਦੂਜਾ ਜੀ, ਡੇਟ ਹੌਲੀ ਤੋਰਿਓ ਜੀ। 4-5 ਦਿਨ ਡੇਟ ਮੁਤਾਬਕ ਪਏ ਆ ਜੀ। ਜਿਹੜੇ ਦਿਨ ਹੁੰਦੇ ਆ ਵੀਰੇ, ਇੱਕ ਅੱਧਾ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦਾ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਮੋੜ ਲਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਸੋਹਣੀ ਪੰਜਾਬ ਵਾਲੀ ਵੱਡੀ ਜਰਸੀ। ਤਿਆਰੀ ਅੱਜ ਵੀ ਬਹੁਤ ਕਮਾਲ ਦੀ ਕੀਤੀ ਹੈ, ਹਜੇ ਡੇਟ ਮੁਤਾਬਕ 4 ਤੋਂ 5 ਦਿਨ ਪਏ ਆ। ਜਿਹੜੀਆਂ ਹਵਾਨੇ 'ਚ ਤੁਸੀਂ ਵਾਲ ਢਿੱਲਾਂ ਦੇਖ ਰਹੇ ਹੋ ਜੀ, ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ। ਬਾਕੀ ਫਿਟਨੈਸ ਚੈੱਕ ਕਰ ਲਓ, ਸੋਹਣਾ ਕੱਟ ਵਾਲਾ ਹਵਾਨਾ ਜੀ, ਮੋਟਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਫੂੜ ਸ਼ਾਂਕ ਭੂਰਾ ਵੀ ਨਹੀਂ, ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਆਉਂਦੀ ਆ ਜੀ। ਬਾਕੀ ਜਿਹੜੇ ਹਿਸਾਬ ਨਾਲ ਤਿਆਰੀ ਆ, 20 ਪਲੱਸ ਦੇਣ ਦਾ ਹੱਕ ਵੀ ਆ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ। ਟੌਪ ਕੁਆਲਿਟੀ ਦੀ ਜਰਸੀ ਆਪਾਂ ਕਹਿ ਸਕਦੇ ਹਾਂ ਜੀ, ਕਿਉਂਕਿ ਕਈ ਜਰਸੀਆਂ ਹੁੰਦੀਆਂ ਜਿਹੜੀਆਂ ਛੋਟੀਆਂ ਛੋਟੀਆਂ, ਉਹ ਚੀਜ਼ ਮੰਨ ਕੇ ਨਾ ਆਇਓ, ਵੱਡੀ ਜਰਸੀ ਆ। ਬੇਲ ਹਾਈਟ ਤੇ ਵਜਨ ਦੇ ਪੱਖ ਤੋਂ ਜਰਸੀ ਦੇ ਮੁਕਾਬਲੇ ਪੂਰਾ ਚੰਗਾ ਜੀ, ਕੱਦ ਕਾਠ ਵਜਨ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ 80,000 ਦੇ ਦਾਂਗੇ ਜੀ।
ਹੋ ਜੂ ਮਾਨ ਤਨ ਮਾੜਾ ਮੋਟਾ?
ਕਰਦੇ ਹਾਂ, ਜ਼ਰੂਰ ਕਰਾਂਗੇ ਜੀ, ਕੋਈ ਬੰਦਾ ਚੱਲ ਕੇ ਆਊ ਤਾਂ।
ਜਾਇਜ਼ ਡਿਮਾਂਡ ਆ ਜੀ, 80,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂ।
ਬਾਕੀ ਇਹ ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਜਮਾ ਤਿਆਰ ਹੋਊਗੀ, ਤੁਹਾਨੂੰ ਵੀ ਪਤਾ ਵੀਰੇ ਉਹਦੇ ਰੇਟ ਹੋਰ ਹੋਣਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।